ਹੁਣ ਪੰਜਾਬ ਸੂਬੇ ਦੇ ਖਿਡਾਰੀਆਂ ਲਈ ਸੁਨਹਿਰੀ ਮੌਕਾ ਬਣ ਗਿਆ, ਕਿਉਂਕਿ ਪੀਸੀਐਸ ਅਫਸਰ ਬਣਾਏ ਗਏ ਨੇ ਚਾਰ ਹਾਕੀ ਖਿਡਾਰੀ। ਇਹ ਚੋਟੀ ਦੇ ਉਹ ਖਿਡਾਰੀ ਨੇ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਵੀ ਮੈਡਲ ਜਿੱਤੇ ਤੇ ਹੋਰ ਟੂਰਨਾਮੈਂਟ ਇੰਟਰਨੈਸ਼ਨਲ ਲੈਵਲ ਤੱਕ ਵੀ ਉਹ ਝੋਲੀ ਦੇ ਵਿੱਚ ਮੈਡਲ ਲਿਆਉਂਦੇ ਰਹੇ ਔਰ ਪੰਜਾਬ ਦਾ, ਦੇਸ਼ ਦਾ ਵੀ ਨਾਮ ਰੌਸ਼ਨ ਕਰਦੇ ਰਹੇ। ਤਾਂ ਹੁਣ ਮੈਡਲ ਲਿਆਓ ਤੇ SDM ਬਣੋ। ਇਸੇ ਤਰ੍ਹਾਂ ਹੀ ਪੀਸੀਐਸ ਅਫਸਰ ਜਿਹੜੇ ਚਾਰ ਬਣਾਏ ਗਏ ਨੇ, ਉਹ ਕੌਣ-ਕੌਣ ਨੇ, ਕਿਹੜੇ ਚਾਰ ਚੋਟੀ ਦੇ ਹਾਕੀ ਦੇ ਖਿਡਾਰੀ ਨੇ, ਉਹਨਾਂ ਦੇ ਨਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਔਰ ਕਈਆਂ ਖਿਡਾਰੀਆਂ ਨੂੰ DSP ਦਾ ਜਿਹੜਾ ਰੈਂਕ ਦਿੱਤਾ ਗਿਆ। ਤਾਂ ਇਹਨਾਂ ਖਿਡਾਰੀਆਂ ਦਾ ਸਨਮਾਨ ਕਰਦੇ ਹੋਇਆਂ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਨਿਯੁਕਤੀ ਪੱਤਰ ਵੰਡ ਦਿੱਤੇ ਨੇ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਇਹਨਾਂ ਖਿਡਾਰੀਆਂ ਦੀ ਇੱਕ ਮੁਲਾਕਾਤ ਹੋਈ ਸੀ, ਜਦੋਂ ਜਿਹੜਾ ਕਿ ਖੇਡ ਮੰਤਰੀ ਬਣੇ ਸਨ ਪ੍ਰਗਟ ਸਿੰਘ, ਉਦੋਂ ਭਰੋਸਾ ਦਿੱਤਾ ਗਿਆ ਸੀ ਕਿ ਇਹਨਾਂ ਖਿਡਾਰੀਆਂ ਨੂੰ ਦੀ ਤਰੱਕੀਆਂ ਕੀਤੀਆਂ ਜਾਣਗੀਆਂ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਪਰ ਹੁਣ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ bhagwant mann ਨੇ ਨਿਯੁਕਤੀ ਪੱਤਰ ਵੰਡੇ ਨੇ ਤੇ ਚਾਰ ਪੀਸੀਐਸ ਅਫਸਰ ਬਣਨ ਵਾਲੇ ਖਿਡਾਰੀਆਂ ਦੇ ਵਿੱਚੋਂ ਰੁਪਿੰਦਰਪਾਲ ਸਿੰਘ ਵੀ ਨੇ, ਗੁਰਜੰਟ ਸਿੰਘ ਨੇ, ਹੋਰ ਕਿਹੜੇ ਦੋ ਖਿਡਾਰੀ ਨੇ ਉਹਨਾਂ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੇ DSP ਕਿਸ ਕਿਸ ਨੂੰ ਬਣਾਇਆ ਗਿਆ ਉਹ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਰੁਪਿੰਦਰਪਾਲ ਸਿੰਘ ਦੀ, ਤਾਂ ਉਹਨਾਂ ਨੂੰ ਪੀਸੀਐਸ ਜਿਹੜਾ ਕਿ ਨਿਯੁਕਤ ਕੀਤਾ ਗਿਆ। ਰੁਪਿੰਦਰਪਾਲ ਦਾ ਜਨਮ ਗਿਆਰਾਂ ਨਵੰਬਰ ਉੱਨੀ ਸੌ ਨੱਬੇ ਨੂੰ ਪੰਜਾਬ ਦੇ ਫਰੀਦਕੋਟ ਦੇ ਵਿੱਚ ਹੋਇਆ। ਡਿਫੈਂਡਰ ਦੇ ਤੌਰ ਦੇ ਉੱਤੇ ਮੈਦਾਨ ਦੇ ਵਿੱਚ ਉਤਰਨ ਵਾਲੇ ਰੁਪਿੰਦਰਪਾਲ ਨੇ ਦੋ ਹਜ਼ਾਰ ਦਸ ਤੋਂ ਲੈ ਕੇ ਭਾਰਤੀ ਹਾਕੀ ਟੀਮ ਦੇ ਵਿੱਚ ਉਹ ਸ਼ਮੂਲੀਅਤ ਕੀਤੀ ਔਰ ਆਪਣੀ ਖੇਡ ਪ੍ਰਦਰਸ਼ਨ, ਚੰਗੇ ਖੇਡ ਪ੍ਰਦਰਸ਼ਨ ਦੇ ਕਰਕੇ ਆਪਣੀ ਟੀਮ ਨੂੰ ਵੀ ਉਹ ਮੈਡਲ ਜਿਤਾਉਂਦੇ ਰਹੇ ਨੇ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ simranjit singh ਦੀ, ਤਾਂ ਇਸ ਖਿਡਾਰੀ ਨੂੰ ਵੀ ਪੀਸੀਐਸ ਬਣਾਇਆ ਗਿਆ। ਸਿਮਰਨਜੀਤ ਦਾ ਜਨਮ ਸਤਾਈ ਦਸੰਬਰ ਉੱਨੀ ਸੌ ਛਿਆਨਵੇਂ ਨੂੰ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ ਹੋਇਆ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ, ਸਿਮਰਨਜੀਤ ਨੇ ਟ੍ਰੇਨਿੰਗ ਜਿਹੜੀ ਆ ਸੁਰਜੀਤ ਹਾਕੀ ਅਕੈਡਮੀ ਜਲੰਧਰ ਦੇ ਵਿੱਚ ਕੀਤੀ ਤੇ ਉਹਨਾਂ ਦੇ ਕਜ਼ਨ ਗੁਰਜੰਟ ਸਿੰਘ ਨੂੰ ਵੀ ਭਾਰਤੀ ਹਾਕੀ ਟੀਮ ਦਾ ਹਿੱਸਾ ਬਣਾਇਆ ਗਿਆ। ਗੁਰਜੰਟ ਸਿੰਘ ਨੂੰ ਵੀ ਪੀਸੀਐਸ ਨਿਯੁਕਤ ਕੀਤਾ ਗਿਆ। ਗੁਰਜੰਟ ਸਿੰਘ ਦਾ ਜਨਮ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਹੋਇਆ ਛੱਬੀ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਔਰ ਫਾਰਵਰਡ ਪਲੇਅਰ ਗੁਰਜੰਟ ਦੋ ਹਜ਼ਾਰ ਸਤਾਰਾਂ ਤੋਂ ਭਾਰਤੀ ਹਾਕੀ ਟੀਮ ਦੇ, ਦੇ ਵਿੱਚ ਖੇਡ ਰਹੇ ਨੇ। ਔਰ ਇਸੇ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਹਾਰਦਿਕ ਸਿੰਘ ਦੀ, ਹਾਰਦਿਕ ਦਾ ਜਨਮ ਤੇਈ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਹੋਇਆ, ਜਲੰਧਰ ਦੇ ਖੁਸਰੋਪੁਰ ਦੇ ਵਿੱਚ ਰਹਿਣ ਵਾਲੇ ਨੇ ਔਰ ਮਿਡਫੀਲਡ ਪਲੇਅਰ ਦੇ ਵਿੱਚ ਹਾਰਦਿਕ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਭਾਰਤੀ ਟੀਮ ਦੇ ਵਿੱਚ ਖੇਡ ਰਹੇ ਨੇ, ਤਾਂ ਉਹਨਾਂ ਨੂੰ ਵੀ ਪੀਸੀਐਸ ਅਧਿਕਾਰੀ ਨਿਯੁਕਤ ਕੀਤਾ ਗਿਆ। ਤਜਿੰਦਰਪਾਲ ਸਿੰਘ ਤੂਰ ਦਾ ਜਨਮ ਤੇਰਾਂ ਨਵੰਬਰ ਉੱਨੀ ਸੌ ਚੁਰਾਨਵੇਂ ਨੂੰ ਮੋਗਾ ਦੇ ਖੋਸਾ ਪਾਂਡੋ ਪਿੰਡ ਦੇ ਵਿੱਚ ਹੋਇਆ ਔਰ ਉਹਨਾਂ ਨੇ ਏਸ਼ੀਅਨ ਗੇਮਸ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ, ਜਿਨ੍ਹਾਂ ਨੂੰ DSP ਨਿਯੁਕਤ ਕੀਤਾ ਗਿਆ। ਇਸੇ ਤਰ੍ਹਾਂ ਬਾਕੀ ਹਾਕੀ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਸ਼ਮਸ਼ੇਰ ਸਿੰਘ ਹੈ, ਜਿਸ ਨੂੰ DSP ਨਿਯੁਕਤ ਕੀਤਾ ਗਿਆ। ਸ਼ਮਸ਼ੇਰ ਸਿੰਘ ਵੀ ਅੰਮ੍ਰਿਤਸਰ ਦੇ ਸਰਹੱਦੀ ਕਸਬੇ ਅਟਾਰੀ ਦੇ ਨਾਲ ਸੰਬੰਧ ਰੱਖਣ ਵਾਲਾ ਹੈ ਤੇ ਦੋ ਹਜ਼ਾਰ ਉੱਨੀ ਤੋਂ ਭਾਰਤੀ ਹਾਕੀ ਟੀਮ ਦਾ ਹਿੱਸਾ ਬਣਿਆ ਹੋਇਆ। ਹੁਣ ਤੱਕ ਉਸਨੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਨੌਕਰੀ ਵੀ ਕੀਤੀ ਹੈ। ਔਰ ਵਰੁਣ ਕੁਮਾਰ ਨੂੰ ਵੀ ਪੰਜਾਬ ਪੁਲਿਸ ਦੇ ਵਿੱਚ DSP ਨਿਯੁਕਤ ਕੀਤਾ ਗਿਆ। ਦਿਲਪ੍ਰੀਤ ਸਿੰਘ, ਵਰੁਣ ਕੁਮਾਰ ਹੈ ਜਿਹੜਾ, ਉਸ ਦਾ ਸਬੰਧ ਹਿਮਾਚਲ ਦੇ ਡਲਹੌਜੀ ਤੋਂ ਹੈ, ਪਰ ਵਰੁਣ ਦਾ ਜਨਮ ਹੈ ਜਿਹੜਾ ਪੰਜਾਬ ਦੇ ਵਿੱਚ ਪੱਚੀ ਜੁਲਾਈ ਉੱਨੀ ਸੌ ਪਚਾਨਵੇਂ ਨੂੰ ਹੋਇਆ ਸੀ। ਦੋ ਹਜ਼ਾਰ ਸਤਾਰਾਂ ਤੋਂ ਵਰੁਣ ਹਾਕੀ ਟੀਮ ਦੇ ਨਾਲ ਜੁੜਿਆ ਹੋਇਆ ਹੈ ਤੇ ਹੁਣ ਤੱਕ ਉਸਨੇ ਚਾਲੀ ਗੋਲ ਆਪਣੇ ਨਾਮ ਕੀਤੇ ਨੇ। ਦਿਲਪ੍ਰੀਤ ਸਿੰਘ ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਬਤਾਲਾ ਪਿੰਡ ਦੇ ਨਾਲ ਬਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਜਨਮ ਹੋਇਆ। ਦੋ ਹਜ਼ਾਰ ਅਠਾਰਾਂ ਤੋਂ ਦਿਲਪ੍ਰੀਤ ਭਾਰਤੀ ਹਾਕੀ ਟੀਮ ਦੇ ਨਾਲ ਜੁੜਿਆ ਹੋਇਆ ਹੈ। ਮਨਦੀਪ ਸਿੰਘ ਹੈ ਜਿਹੜਾ, ਉਹ ਵੀ ਪੱਚੀ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਜਲੰਧਰ ਦੇ ਵਿੱਚ ਜਨਮ ਹੁੰਦਾ ਉਹਨਾਂ ਦਾ ਔਰ ਭਾਰਤੀ ਹਾਕੀ ਟੀਮ ਤੋਂ ਇਲਾਵਾ ਦਿੱਲੀ ਜਿਹੜਾ ਟੀਮ ਦੇ ਨਾਲ ਵੀ ਉਹ ਖੇਡਦੇ ਨੇ ਔਰ ਖਾਸ ਕਰਕੇ ਮਨਦੀਪ ਦੀਆਂ ਵੀ ਵੱਡੀਆਂ ਉਪਲਬਧੀਆਂ ਨੇ ਭਾਰਤੀ ਹਾਕੀ ਟੀਮ ਨਾਲ ਸੰਬੰਧਿਤ, ਉਹਨਾਂ ਨੂੰ ਵੀ DSP ਨਿਯੁਕਤ ਕੀਤਾ ਗਿਆ। ਔਰ ਗੱਲ ਕਰੀਏ ਹਰਮਨਪ੍ਰੀਤ ਸਿੰਘ ਦੀ ਤਾਂ ਹਰਮਨਪ੍ਰੀਤ ਵੀ ਹਾਕੀ ਟੀਮ ਦਾ ਹਰਮਨ ਖਿਡਾਰੀ ਹੈ। ਹਰਮਨਪ੍ਰੀਤ ਦਾ ਵੀ ਜਨਮ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਛੇ ਜਨਵਰੀ ਉੱਨੀ ਸੌ ਛਿਆਨਵੇਂ ਨੂੰ ਹੋਇਆ। ਹਾਕੀ ਦੇ ਵਿੱਚ ਉਹਨਾਂ ਖਿਡਾਰੀਆਂ ਦੇ ਜਿਹੜੇ ਖਿਡਾਰੀ ਨੇ ਜਿਹੜੇ ਚੋਟੀ ਦੇ, ਉਹਨਾਂ ਦੇ ਵਿੱਚੋਂ ਇੱਕ ਹੈ ਔਰ ਹਾਕੀ ਖੇਡਦਿਆਂ ਹੋਇਆਂ ਨੂੰ ਹਰਮਨਪ੍ਰੀਤ ਨੂੰ ਵੀ ਕਾਫੀ ਲੰਮਾ ਸਮਾਂ ਹੋ ਗਿਆ ਜਿਨ੍ਹਾਂ ਨੂੰ DSP ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਨੇ ਹੁਣ ਜਿੱਥੇ DSP ਨਿਯੁਕਤ ਕੀਤੇ ਨੇ, ਪਹਿਲਾਂ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਡਲ ਜਿੱਤਣ ਵਾਲਿਆਂ ਦੇ, ਤੇ ਹੁਣ ਚਾਰ ਪੀਸੀਐਸ ਵੀ ਨਿਯੁਕਤ ਕੀਤੇ ਗਏ ਨੇ, ਯਾਨੀ ਕਿ ਹੁਣ ਇੰਟਰਨੈਸ਼ਨਲ ਮੈਡਲ ਲਿਆਓ ਤੇ ਪੀਸੀਐਸ ਬਣੋ, SDM ਬਣੋ। ਪੰਜਾਬ ਸਰਕਾਰ ਨੇ ਇਹ ਤਰੱਕੀ ਦਿੱਤੀ ਹੈ ਇਹਨਾਂ ਖਿਡਾਰੀਆਂ ਨੂੰ। ਤਾਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਬਾਰੇ ਤੁਹਾਡਾ ਕੀ ਸੋਚਣਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਆਪਣੇ ਮਨ ਦੇ ਵਿਚਾਰ, ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਲਈ ਬਣੇ ਰਹੋ A B C Punjab ਦੇ ਨਾਲ।